ਓ ਤੇਰੀ ਫੁੱਟ ਨਿਸ਼ਾਦਾ ਜੀ ਜਿੰਦਾ ਸ਼ੇਰ ਪੱਕਰੀਆਂ ਚਾਰੇ ਓ ਤੇਰੀ ਫੁੱਟ ਨਿਸ਼ਾਦਾ ਜੀ ਜਿੰਦਾ ਸ਼ੇਰ ਪੱਕਰੀਆਂ ਚਾਰੇ ਓ ਤੇਰੀ ਫੁੱਟ ਨਿਸ਼ਾਦਾ ਜੀ ਜਿੰਦਾ ਸ਼ੇਰ ਪੱਕਰੀਆਂ ਚਾਰੇ ਓ ਤੇਰੀ ਫੁੱਟ ਨਿਸ਼ਾਦਾ ਜੀ ਕੀਰਤਪੁਰ ਸਾਹਿਬ ਦੀ ਧਰਤੀ ਐਨਾ ਸੋਹਣਾ ਇਲਾਕਾ ਐਨੀ ਸੋਹਣੀ ਜਗ੍ਹਾ ਮਾਰੇ ਭਾਈ ਮਰਦਾਨੇ ਨੂੰ ਕਹਿੰਦੇ ਮਰਦਾਨਿਆ ਕੋਈ ਸੋਹਣਾ ਇਲਾਕਾ ਵੇਖ ਬਹਿ ਕੇ ਰੱਬ ਦੀ ਕੀਰਤੀ ਕਰ ਲਈਏ ਸਤਿਵੰਤ ਜੀ ਮਹਾਰਾਜ ਇੱਕ ਢਿੱਲੇ ਤੇ ਬਹਿ ਗਏ ਮਾਰੇ ਗੁਰੂ ਨਾਨਕ ਸਾਹਿਬ ਢਿੱਲੇ ਤੇ ਬੈਠੇ ਮਾਰੇ ਕੀ ਹੁਕਮ ਹੈ ਭਾਈ ਮਰਦਾਨੇ ਨੂੰ ਆਖਣ ਲੱਗੇ ਕਹਿੰਦੇ ਰਬਾਬ ਛੇੜ ਬਾਣੀ ਆਈ ਤਾਰ ਛੇੜ ਭਾਈ ਮਰਦਾਨਾ ਜਦੋਂ ਰਬਾਬ ਛੇੜਦਾ ਹੈ ਤਾਰ ਛੇੜਦਾ ਜਿਹੜੀ ਥਾਂ ਤੇ ਮਹਾਰਾਜ ਬੈਠੇ ਨੇ ਉਹ ਟਿੱਲਾ ਸੀ ਬੁੱਢਣ ਸ਼ਾ ਫਕੀਰ ਦਾ ਬੜੀ ਵੱਡੀ ਉਮਰ ਸੀ बाबा ਬੁੱਢਣ ਸ਼ਾ ਜਦੋਂ ਭਾਈ ਮਰਦਾਨਾ ਰਬਾਬ ਵਜਾਉਣ ਲੱਗਿਆ ਤੋੜਿਆ ਆ ਆਪਣੇ ਟਿੱਲੇ ਤੋਂ ਮਹਾਰਾਜ ਵੱਲ ਆ ਕੇ ਕਹਿੰਦਾ ਕਹਿੰਦਾ ਕੌਣ ਹੋ ਵੀ ਤੁਸੀਂ ਭਾਈ ਮਰਦਾਨਾ ਰਬਾਬ ਛੱਡ ਕੇ ਉੱਥੇ ਕਹਿੰਦਾ ਮੈਂ ਇਹ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਆਪ ਧਰਤੀ ਤੇ ਆਏ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਨੇ ਨੂੰ ਤਾਰਦੇ ਹੋਏ ਤੇਰੇ ਇੱਥੇ ਢਿੱਲੇ ਤੇ ਪਹੁੰਚੇ ਨੇ ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀਆਂ ਮੈਂ ਮਾਰੇ ਦਾ ਆਖਣ ਲੱਗਾ ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ ਤੁਸੀਂ ਇੱਥੇ ਕੀ ਕਰਦੇ ਹੋ ਇਹ ਮੇਰਾ ਡੇਰਾ ਹੈ ਮੇਰਾ ਢਿੱਲਾ ਹੈ ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ ਇੱਥੇ ਆ ਕੇ ਬਹਿ ਕੇ ਰਵਾਵ ਵਜਾਉਣ ਲੱਗੇ ਉਹ ਗੱਲ ਸੁਣੋ ਕਿਸੇ ਨੇ ਪੁੱਛਿਆ ਹੈ ਤੁਸੀਂ ਮਹਾਰੇ ਕਹਿੰਦੇ ਰੱਬ ਦਾ ਨਾਮ ਜਪਣ ਲੱਗੇ ਵੀ ਪੁੱਛਣਾ ਪੈਂਦਾ ਕਹਿੰਦਾ ਨਾ ਨਾ ਇੱਥੇ ਮੇਰੀ ਪੂਜਾ ਹੁੰਦੀ ਲੋਕੀ ਮੈਨੂੰ ਮੰਨਦੇ ਨੇ ਤੁਹਾਡਾ ਕੀ ਪਤਾ ਪੱਕਾ ਹੀ ਕਬਜਾ ਕਰ ਲਵੇਂ ਜਾਓ ਹੀ ਨਾ ਮੁੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਬੁੱਢਣ ਸਾਹ ਫਕੀਰਾ ਕੁਛ ਘੜੀਆਂ ਸੀ ਇੱਥੇ ਬਹਿਣਾ ਹੈ ਆ ਟਕਾ ਕਰਕੇ ਮੁੜ ਕੇ ਗਾਂ ਲੰਘ ਜਾਗੇ ਤੇਰੀ ਜਗਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ ਕਹਿੰਦਾ ਨਾ ਨਾ ਇੱਥੇ ਨਹੀਂ ਬਹਿਣਾ ਇੱਥੇ ਮੈਂ ਬੈਠਾ ਇੱਥੋਂ ਚਲੇ ਜਾ ਉਹ ਨਵਾਬ ਵੀ ਕਿਤੇ ਗਾਂ ਜਾ ਕੇ ਬਿਜਾ ਇੱਥੇ ਨਹੀਂ ਬਿਜਨੇ ਬਾਹੀ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ ਗੁਰਨਾਰਕ ਸਾਹਿਬ ਮਹਾਰਾਜ ਆਖਣ ਲੱਗੇ ਮਰਦਾਨਿਆਂ ਡਰਨਾ ਤੁਰ ਨਵਾਬ ਜਦੋਂ ਰਬਾਬ ਵਜਾਉਂਦਾ ਬੁੱਢਣシャ ਫਕੀਰ ਫੇਰ ਕਹਿੰਦਾ ਕਿ ਨਾ ਬਾਬਾ ਸਮਝ ਨਹੀਂ ਆਈ ਇੱਥੇ ਨਹੀਂ ਵਜਣੀ ਰਬਾਬ ਗਾਂ ਜਲੇ ਜੋ ਇਥੋਂ ਉਹ ਕਹਿੰਨੇ ਨਾ ਦੋ ਘੜੀਆਂ ਸੀ ਇੱਥੇ ਆਰਾਮ ਕਰਨੇ ਗਾਂ ਲੰਘ ਜਾਗੇ ਕਹਿੰਦਾ ਨਾ ਜੀ ਮੈਂ ਤਾਂ ਨਹੀਂ ਬਹਿਣ ਦਿੰਦਾ ਅਖੀਰ ਵਿੱਚ ਬੁੱਢਣシャ ਫਕੀਰ ਕਹਿੰਦਾ ਕਹਿੰਦਾ ਬਾਬਾ ਜੇ ਭਲੀ ਚਾਹੁੰਨੇ ਹੋ ਤੇ ਚਲੇ ਜਾਓ ਇਹ ਬੋਲਦਾ ਜੇ ਭੜਾ ਚਾਹੁਣੇ ਹੋ ਨਾ ਆਪਣਾ ਚਲੇ ਜਾਓ ਮਾਰੇ ਕਹਿੰਦੇ ਜੇ ਨਾ ਜਾਈਏ ਫੇਰ ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬکریاں ਚਾਰਨ ਗਿਆ ਇਹ ਕਹਿੰਦਾ ਮੇਰਾ ਸ਼ੇਰ ਬکریاں ਚਾਰਨ ਗਿਆ ਆਉਣ ਆਲਾ ਪੁੱਛਣਾ ਨਹੀਂ ਉਹਨੇ ਤੁਹਾਨੂੰ ਆਉਂਦਿਆਂ ਨੂੰ ਹੀ ਖਾ ਜੂ ਕਹਿੰਦੇ ਅੱਛਾ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਹਿੰਦੇ ਫਕੀਰਾ ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ ਮਨ ਬਣ ਜਾਂਦਾ ਵੀ ਗਾਂ ਲੰਘ ਜਾਂਦੇ ਪਰ ਜੇ ਤੂੰ ਕਹਿੰਦਾ ਵੀ ਸ਼ੇਰ ਆਏਗਾ ਖਾਏਗਾ ਸ਼ੇਰ ਦਾ ਡਰਾਪਾ ਦਿਨਾ ਮਾਰੇ ਕਹਿੰਦੇ ਆ ਬੈਠੇ ਆ ਆ ਜਾਣ ਦੇ ਤੇਰੇ ਸ਼ੇਰ ਨੂੰ ਅਸੀਂ ਨਹੀਂ ਜਾਂਦੇ ਤੇਰਾ ਸ਼ੇਰ ਵੇਖ ਕੇ ਜਾਵਾਂ ਬਾਬਾ ਮੈਂ ਝੂਠ ਨਹੀਂ ਬੋਲਦਾ ਮਾਰੇ ਕਹਿੰਦੇ ਗੱਲ ਹੀ ਕੋਈ ਬੈਠੇ ਆ ਬੋਲ ਕੇ ਚਲੇ ਆ ਗਿਆ ਭਾਈ ਮਰਦਾਨਾ ਕਹਿੰਦਾ ਹੈ ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਮਹਾਰਾਜ ਰਵਾਬ ਹੀ ਵਝਾਉਣੀ ਏ ਕਿਤੇ ਅੱਗੇ ਜਾ ਕੇ ਵਝਾ ਲਾਂਗੇ ਬਗਾਨੇ ਦੇਸ਼ ਚ ਤਰੇ ਫਿਰਦੇ ਆ ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰ ਲੋਣਾ ਵੀ ਨਹੀਂ ਇੱਥੇ ਮਰਦਾਨਿਆ ਫਿਕਰ ਨਾ ਸਾਧ ਸੰਗਤ ਜੀ ਭਾਈ ਮਰਦਾਨਾ ਰਵਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ ਕਹਿੰਦਾ ਮਹਾਰਾਜ ਮੈਨੂੰ ਐਂ ਦੱਸੋ ਇਹ ਕਹਿੰਦਾ ਵੀ ਸ਼ੇਰ ਆਏਗਾ ਖਾ ਜਾਏਗਾ ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ ਮਾਸਾਹਾਰੀ ਜਾਨਵਰ ਉਹ ਤਾਂ ਬੱਕਰੀਆਂ ਨੂੰ ਖਾਂਦਾ ਚਾਰਦਾ ਥੋੜੀ ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ ਕਿਹਨੇ ਮਰਦਾਨਿਆ ਇਹ ਜਿਹੜਾ ਫਕੀਰ ਹੈ ਨਾ ਬੁੱਢਣ ਸਾ ਇਹ ਮਾੜਾ ਮੋਟਾ ਫਕੀਰ ਨਹੀਂ ਆਏ ਨਾ ਸਮਝੀ ਵੀ ਉਹ ਤਾਂ ਹੀ ਤੁਰਿਆ ਫਿਰਦਾ ਹੈ ਇਸ ਫਕੀਰ ਨੇ ਐਡੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਆਖੋ ਸਤਨਾਮ ਫੇਰ ਆਖੋ ਸਤਨਾਮ ਇਹਦਾ ਸ਼ੇਰ ਬੱਕਰੀਆਂ ਚਾਰਦਾ ਕਮਾਨ ਪੜਿਓ ਪ੍ਰੇਮ ਨਾਲ ਸਾਰੇ महाराज सची गल इको एक फकीर हो बाबा बुडन शाह जिंदिया शेर ने बकरी बुड्डन शाह ਜਿੰਦਾ ਸ਼ੇਰ ਬੱਕਰੀਆਂ ਚਾਰੇ ਘਰ ਫੁੱਟੇ ਨਸ਼ਾ ਬਾਦੀ ਜਿੰਦਾ ਸ਼ੇਰ ਬੱਕਰੀਆਂ ਚਾਰੇ ਘਰ ਫੁੱਟੇ ਨਸ਼ਾ ਬਾਦੀ ਜਿੰਦੇ ਬੱਕਰੀਆਂ ਜਾ ਕੇ ਬਾਈ ਮਰਦਾਨਾ ਰਵਾਬ ਵਜਾਉਂਦਾ ਜਦ ਰਵਾਬ ਵਜਾਉਂਦਾ ਤੇ ਬਿਰਤੀ ਲੱਗੀ ਮਹਾਰਾਜ ਜੀ ਕਹਿੰਦੇ ਥੋੜਾ ਸਮਾਂ ਲੰਘਿਆ ਕੀ ਵੇਖਦਾ ਹੈ ਬੱਕਰੀਆਂ ਤੁਰੀਆਂ ਹੁੰਦੀਆਂ ਰਵਾਬ ਵਜਾਉਂਦਾ ਬੱਕਰੀਆਂ ਤੁਰੀਆਂ ਹੁੰਦੀਆਂ ਜਦੋਂ ਆਏ ਤੁਰੀਆਂ ਆਈਆਂ ਇੱਕ ਨਵ ਨਿਗਾ ਗਈ ਭਾਈ ਮਰਦਾਨੇ ਦੀ ਕਹਿੰਦਾ ਮਹਾਰਾਜ ੋਡਣ ਸ਼ਾਹ ਸੱਚ ਬੋਲਦਾ ਸੀ ਮੈਨੂੰ ਤਾਂ ਝੂਠ ਲੱਗਦਾ ਸੀ ਆਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ ਕਹਿੰਦੇ ਆਏਗਾ ਮਹਾਰਾਜ ਅਜੇ ਵੀ ਵੇਲਾ ਹੈ ਵੇਲੇ ਦੀ ਸੰਭਾਲ ਕਰੋ ਕੋਈ ਗੱਲ ਨਹੀਂ ਬੱਕਰੀਆਂ ਲੰਘੀਆਂ ਸ਼ੇਰ ਆ ਗਿਆ ਇੱਕਦਮ ਰਵਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ ਆਪਾਂ ਤਾਂ ਨਹੀਂ ਬਚਦੇ ਕੀ ਹੋਇਆ ਓ ਵੇਖੋ ਸਾਹਮਣੇ ਸੱਚੇ ਪਾਰਸ਼ਾ ਸ਼ੇਰ ਤੁਰਿਆ ਆਉਂਦਾ ਹੈ ਮਹਾਰਾਜ ਆ ਵੀ ਆਪਣੇ ਆਲ ਰਿਹਾ ਗੁਰਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ ਮਹਾਰਾਜ ਇਹਦਾ ਕੀ ਪਤਾ ਚਪਟਣਾ ਮਾਰ ਦੇ ਜਦੋਂ ਐ ਤੁਰਿਆ ਆਉਂਦਾ ਨਾ ਬੁੱਢਣ ਸਾਹਿਬ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ ਕਹਿੰਦਾ ਬਾਬਾ ਅਜੇ ਵੀ ਵੇਲਾ ਹੈ ਮੇਰਾ ਸ਼ੇਰ ਮੇਰੇ ਵਸ ਵਿੱਚ ਅਜੇ ਵੀ ਰੋਕ ਦਿੰਦਾ ਵੇਖ ਲਓ ਮਾਰੇ ਕਹਿੰਦੇ ਪਰਵਾਹੀ ਕੋਈ ਨਹੀਂ ਆ ਜਾਣ ਦੇ ਸਾਧ ਸੰਗਤ ਜੀ ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ ਸ਼ੇਰ ਆਏਗਾ ਝਪਟਾਂ ਮਾਰਨੀਆਂ ਖਾ ਜਾਏਗਾ ਸਾਨੂੰ ਥੋੜਾ ਰੋਣਾ ਕਰਲਾਉਣਾ ਉਹ ਮਹਾਰਾਜ ਰਹਿਣ ਦੰਨਿਆ ਰਬਾਬ ਜਾਨ ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ ਧੰ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ ਵੇਖ ਤਾਸੀ ਬਣਦਾ ਕੀ ਮਹਾਰਾਜ ਡਰ ਲਗਦਾ ਹੈ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੇਖ ਮਰਦਾਨੇ ਆ ਤੂੰ ਰੰਗ ਕਰ ਸਾਰ ਦੇ ਵੇਖ ਮਰਦ ਸਾਧੂਆਂ ਨੂੰ ਮਾਰਦੇ ਸਾਪੇ ਮਰ ਜਾਂਦੇ ਜene ਸਾਧੂਆਂ ਨੂੰ ਮਾਰਦੇ ਅੱਗੇ ਵਧ ਜਾਂਦੇ ਜene ਸਾਧੂਆਂ ਨੂੰ ਮਾਰਦੇ ਸਾਪੇ ਮਰ ਜਾਂਦੇ ਤੁਮਾਰੀ ਜਪਟਾਂ ਕੀ ਮਾਰਨੀਆ ਸੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ ਸਰਸੰਗਤ ਜੀ ਸ਼ੇਰ ਨੇ ਗੁਰੂ ਨਾਨਕ ਸਾਹਿਬ ਦੇ ਚਰਣਾ ਤੇ ਸਿਰ ਰੱਖਤਾ ਆਖੋ ਸਤਨਾਮ ਗੁਰੂ ਨਿਹਾਲ ਚਰਣਾ ਦੇ ਸਿਰ ਰੱਖਦਾ ਮੱਥਾ ਟੇਕੇ ਆਏ ਬਹਿ ਗਿਆ ਕੇ ਉੱਡਣ ਸ਼ਾ ਫਕੀਰ ਹੈਰਾਨ ਕੇਂਦਾ ਆ ਬੁੱਢਣ ਸਾਹਿਬ ਫਕੀਰ ਬੋਲਦਾ ਹੈ ਕਹਿੰਦਾ ਸ਼ੇਰ ਨੇ ਤਾਂ ਕਦੇ ਮੈਨੂੰ ਮੱਥਾ ਨਹੀਂ ਟੇਕਿਆ ਇਹ ਕੋਈ ਤਗੜਾ ਫਕੀਰ ਲੱਗਦਾ ਹੈ ਜਿੰਦੇ ਚਰਣਾ ਚ ਸ਼ੇਰ ਵੀ ਸਜਦਾ ਕਰਦਾ ਹੈ ਫਿਰ ਆਇਆ ਸੀ ਬਾਬਾ ਬੁੱਢਣ ਸਾਹਿਬ ਦੁੱਧ ਲਿਆ ਦੁੱਧ ਲੈ ਕੇ ਬਾਬਾ ਬੁੱਢਣ ਸਾਹਿਬ ਆਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਣਾ ਚ ਜਦੋਂ ਆਏ ਕਟੋਰੇ ਚ ਦੁੱਧ ਪਾ ਕੇ ਲਿਆਇਆ ਤੇ ਮਹਾਰਾਜ ਦੇ ਅੱਗੇ ਖੜ ਕੇ ਕਹਿੰਦਾ ਹੈ ਕਿ ਨਾ ਸੱਚੇ ਪਾਦਸ਼ਾਹ ਮੇਰੇ ਤੋਂ ਭੁੱਲ ਹੋ ਗਈ ਤੁਹਾਨੂੰ ਪਛਾਣਿਆ ਨਹੀਂ ਗਿਆ ਭੁੱਲ ਹੋ ਗਈ ਮਹਾਰਾਜ ਆਖਣ ਲੱਗੇ ਦੱਸ ਬਈ ਕਿ ਨਾ ਮਹਾਰਾਜ ਮੈਂ ਤੁਹਾਨੂੰ ਐਵੇਂ ਸਮਝੀ ਗਿਆ ਉਹ ਮਹਾਰਾਜ ਲੈ ਕਿਰਪਾ ਕਰ ਦਿਓ ਤੁਹਾਡੇ ਸ਼ਕਣ ਵਾਸਤੇ ਦੁੱਧ ਲਿਆਇਆ ਨਾਲੇ ਭਾਈ ਮਰਦਾਨੇ ਨੂੰ ਛਕਾਓ ਤੇ ਨਾਲੇ ਆਪ ਛਕੋ ਦੁੱਧ ਛਕੋ ਗੁਰੂ ਨਾਨਕ ਸਾਹਿਬ ਮਹਾਰਾਜ ਫੇਰ ਆਖਣ ਲੱਗੇ ਕਹਿੰਦੇ ਬੁੱਢਣ ਸਾਹਿਬ ਫਕੀਰਾ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ ਪਹਿਲਾਂ ਨਾ ਛਕਾਇਆ ਮਹਾਰਾਜ ਛਕੋ ਦੁੱਧ ਨੂੰ ਭੋਗ ਲਾਓ ਕਹਿੰਦੇ ਹੁਣ ਨਹੀਂ ਛਕਣਾ ਕਿਉਂ ਆਖਣ ਲੱਗੇ ਮਹਾਰਾਜ ਕਹਿੰਦੇ ਬੁੱਢਣ ਸਾਹਿਬ ਫਕੀਰਾ ਜੇ ਦੁੱਧ ਹੁੰਦਿਆਂ ਨੂੰ ਛਕਉਂਦਾ ਤੇਰਾ ਦੁੱਧ ਜ਼ਰੂਰ ਛਕਦੇ ਤੂੰ ਦੁੱਧ ਛਕਾਉਣ ਲੱਗਿਆਂ ਦੇਰੀ ਲਈ ਅਸੀਂ ਛਕਣ ਲੱਗਿਆਂ ਦੇਰ ਲਾਉਂ ਹੁਣ ਨਹੀਂ ਛਕ ਦੇ ਲਾਵਾਂਗੇ ਛਕਣ ਲੱਗੇ ਮਹਾਰਾਜ ਕਿੰਨੀ ਕੁ देर ਸੱਚੇ ਬਾਦਸ਼ਾਹ ਆਖਣ ਲੱਗੇ ਕਹਿੰਦੇ ਤੇਰਾ ਮਨ ਕਰਦਾ ਹੈ ਦਿਲ ਕਰਦਾ ਹੈ ਦੁੱਧ ਛਕਾਉਣ ਨੂੰ ਹਾਂ ਮਹਾਰਾਜ ਮਹਾਰਾਜ ਆਖਣ ਲੱਗੇ ਤੇਰਾ ਦੁੱਧ ਛਕਾਂਗਾ ਹੁਣ ਨਹੀਂ ਕਦੋਂ ਕਹਿੰਦੇ ਛੇਵੇਂ ਜਾਮੇ ਚ ਆ ਕੇ ਭੋਗ ਲਾਵਾਂਗੇ ਆਖੋ ਸਤਨਾਮ ਆਹੇ ਗੁਰੂ ਛੇਵੇਂ ਜਾਮੇ ਚ ਫੇਰ ਛਕਾਂਗੇ ਆ ਕੇ ਕਿ ਨਾ ਮਹਾਰਾਜ ਇਹ ਕਿਹੜਾ ਜਾਮਾ ਹੈ ਕਹਿੰਦੇ ਪਹਿਲਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਪਹਿਲਾ ਦੂਜਾ ਤੀਜਾ ਚੌਥਾ ਪੰਜਵਾਂ ਜਾਮਾ ਫੇਰ ਛੇਵਾਂ ਵਡਣ ਸ਼ਾ ਫਕੀਰ ਕਹਿੰਦਾ ਕਹਿੰਦਾ ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ 'ਚ ਸ਼ਕਾਂਗੇ ਮੇਰਾ ਕੀ ਪਤਾ ਉਹਨੇ ਨੂੰ ਮੈਂ ਹੀ ਮਰ ਜਾ ਜਦੋਂ ਨੂੰ ਤੁਸੀਂ ਆਓਗੇ ਉਮਰ ਹੀ ਬਹੁਤ ਹੋ ਜਾਏਗੀ ਬੰਦੇ ਦਾ ਦੇ 1 ਮਿੰਟ ਦਾ ਭਰੋਸਾ ਨਹੀਂ ਮੇਰਾ ਕੀ ਪਤਾ ਮੈਂ ਮਰ ਜਾ ਗੁਰੂ ਨਾਨਕ ਸਾਹਿਬ ਮਾਰੇ ਕਹਿੰਦੇ ਦੁੱਧ ਛਕਾਣਾ ਸਾਨੂੰ ਕਹਿੰਦੇ ਛਕਾਉਣਾ ਹੈ ਇੱਛਾ ਹੈ ਮਨ ਜੀ ਕਹਿੰਦੇ ਹਾਂ ਆਖਣ ਲੱਗੇ ਸਤਿਗੁਰੂ ਕਹਿੰਦੇ ਬੁੱਢਣ ਸਾ ਫਕੀਰਾ ਲੈ ਚਿੱਤੇ ਰੱਖੀ ਤੇਰੇ ਨਾਲ ਵਚਨ ਕੀਤਾ ਨਾ ਛੇਵੇਂ ਜਾਮੇ ਚ ਦੁੱਧ ਛਕਣ ਦਾ ਛੇਵੇਂ ਜਾਮੇ ਚ ਜਿੱਨਾ ਚਰ ਆ ਕੇ ਮੈਂ ਤੇਰਾ ਦੁੱਧ ਨਹੀਂ ਛਕ ਲੈਂਦਾ ਉਨਾ ਚਰ ਮੌਤ ਤੇਰੇ ਨੇੜੇੋਂ ਨਹੀਂ ਲੰਘ ਸਕਦੀ ਇਹ ਵਚਨ ਸੀ ਗੁਰੂ ਨਾਨਕ ਦਾ ਤੂੰ ਕਹਿਣਾ ਮੌਤ ਮੌਤ ਤੇਰੇ ਨੇੜੇੋਂ ਨਹੀਂ ਲੰਘ ਸਕਦੀ ਔਣੀ ਦਾ ਦੂਰ ਮਾਰੇ ਮੈਂ ਮਰਦਾ ਨਹੀਂ ਕਿੰਨੇ ਤੂੰ ਨਹੀਂ ਮਰਦਾ ਜਦੋਂ ਗੁਰੂ ਨਾਨਕ ਸਾਹਿਬ ਬਖਸ਼ਿਸ਼ ਦੇ ਘਰ ਚਾਉਂਦੇ ਨੇ ਨਾ ਐ ਮਹਾਰਾਜ ਮੇਰਾ ਕਰ ਮਾਰੇ ਮਰਦਾ ਦਾ ਨਹੀਂ ਉਹਨੇ ਨੂੰ ਮੈਂ ਬਜ਼ੁਰਗ ਹੋਇਆ ਹਾਂ ਬਜ਼ੁਰਗ ਮੇਰੀ ਉਮਰ ਹੋਏਗੀ ਜਦੋਂ ਤੁਸੀਂ ਆਉਣਾ ਉਹ ਮਹਾਰਾਜ ਐਂ ਦੱਸੋ ਮਰਦਾ ਤਾਂ ਮੈਂ ਨਹੀਂ ਦੁੱਧ ਕਿੱਥੋਂ ਮਿਲੇਗਾ ਆ ਜਿਹੜਾ ਦੁੱਧ ਲਿਆਂਦਾ ਏ ਇਹ ਖਰਾਬ ਹੋ ਜੂ ਉਹਨੇ ਨੂੰ ਤਾਂ ਗੁਰੂ ਨਾਨਕ ਸਾਹਿਬ ਆਖਣ ਲੱਗੇ ਪਹਿਲੀ ਗੱਲ ਤੂੰ ਮਰਦਾ ਨਹੀਂ ਤੇ ਦੂਜਾ ਬੰਦ ਵੀ ਯਾਦ ਰੱਖੀ ਕਹਿੰਦੇ ਬੁੱਢਣ ਸਾਹਿਬ ਫਕੀਰਾ ਆ ਜਿਹੜਾ ਦੁੱਧ ਲੈ ਕੇ ਆਇਆ ਧਰਤੀ 'ਚ ਟੋਇਆ ਪਟਕੇ ਦੁੱਧ ਦੱਬ ਦੇ ਜਿਵੇਂ ਦੱਬੇਗਾ ਛੇਵੇਂ ਜਾਵੇਂ ਚੋਵੇਂ ਕੱਢ ਲਈ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਇਹ ਗੁਰੂ ਨਾਲ ਲਿਖ ਤੇਰਾ ਦੁੱਧ ਵੀ ਖਰਾਬ ਨਹੀਂ ਹੁੰਦਾ ਕਹਿੰਦਾ ਮਹਾਰਾਜ ਦੁੱਧ ਖਰਾਬ ਨਹੀਂ ਹੁੰਦਾ ਕਹਿੰਦੇ ਨਾ ਹੱਥ ਜੋੜ ਕੇ ਖੜ ਗਿਆ ਸਤ ਗੁਰ ਗੁਰ ਨਾਨਕ ਪਿਆਰਾ ਆਏ ਬਖਸ਼ਿਸ਼ ਕਰਦੇ ਨੇ ਮਹਾਰਾਜ ਜਦੋਂ ਮਿਹਰ ਦੇ ਘਰ ਵਿੱਚ ਆਉਂਦੇ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜੰਦਾ ਸਤ ਗੁਰ ਗੁਰ ਨਾਨਕ ਪਿਆਰਾ ਬਖਸ਼ਿਸ਼ ਵਰਤਾਈ ਜੰਦਾ ਸਤਿਗੁਰੂ ਨਾਨਕ ਪਿਆਰਾ ਵੱਖੀ ਚਰਾਈ ਨਗਾ ਸਤਿਗੁਰੂ ਨਾਨਕ ਪਿਆਰਾ ਵੱਖੀ ਚਰਾਈ ਨਗਾ ਸਤਿਗੁਰੂ ਗੁਰੂ ਨਾਨਕ ਪਿਆਰਾ ਵੱਖੀ ਚਰਾਈ ਨਗਾ ਸਤਿਗੁਰੂ ਨਾਨਕ ਪਿਆਰਾ ਵੱਖੀ ਚਰਾਈ ਨਗਾ ਸਤਿਗੁਰੂ ਗੁਰੂ ਨਾਨਕ ਅਕਸ਼ਿਸ਼ ਵਰਤਾਈ ਜਾਵੇ ਸਤਿਗੁਰੂ ਗੁਰਨਾਮਕ ਪਿਆਰਾ ਅਕਸ਼ਿਸ਼ ਵਰਤਾਈ ਜਾਵੇ ਸਤਿਗੁਰੂ ਗੁਰਨਾਮਕ ਪਿਆਰਾ ਅਕਸ਼ਿਸ਼ ਵਰਤਾਈ ਜਾਵੇ ਸਤਿਗੁਰੂ ਗੁਰਨਾਮਕ ਪਿਆਰਾ ਸਤਗੁਰੂ ਜੋਤੀ ਜੋਤ ਸਮਾ ਗਏ ਦੂਜੇ ਪਾਤਸ਼ਾਹ ਦਾ ਸਮਾਂ ਆਇਆ ਤੀਜੇ ਪਾਤਸ਼ਾਹ ਦਾ ਸਮਾਂ ਆਇਆ ਛੇਵੇਂ ਪਾਤਸ਼ਾਹ ਦੀ ਵਾਰੀ ਜਦੋਂ ਆਈ ਕੱਲਾ ਬਚਨ ਨਹੀਂ ਕੀਤਾ ਦੁੱਧ ਕਢਾ ਕੇ ਛਕਿਆ ਮਹਾਰਾਜ ਨੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਉਹ ਫਕੀਰਾਂ ਇਨੇ ਜਾਮੇ ਹੋ ਗਏ ਡਿੱਗਦੇ ਨੂੰ ਲਿਆ ਦੁੱਧ ਛਕੀਏ ਛਕਿਆ ਮਹਾਰਾਜ ਨੇ ਦੁੱਧ ਤੇ ਸਾਥ ਸੰਗਤ ਜੀ ਮੰਗ ਕੀ ਮੰਗਦਾ ਹੈ ਬਾਬੇ ਬੁੱਢਾ ਸਾਹ ਨੂੰ ਪੁੱਛਦੇ ਨੇ ਤੈਨੂੰ ਦੁਨੀਆ ਦਾ ਰਾਜਾ ਬਣਾ ਦੇ ਇਨਾ ਲੰਮਾ ਸਮਾਂ ਠੀਕ ਤੈਨੂੰ ਦੁਨੀਆ ਦਾ ਰਾਜ ਤਖਤ ਬੋਲ ਕੇ ਕਹੀਦਾ ਹੈ ਕੱਢ ਮੂੰਹ ਤੋਂ ਆਬਾ ਬੁੱਢਣ ਸ਼ਾਹ ਉਹ ਕਹਿੰਦਾ ਤੂੰ ਕਰਤਾਰ ਆਇਆ ਤੂੰ ਭਗਵਾਨ ਆਇਆ ਜਦੋਂ ਤੇਰੀ ਆਰਾਧਨਾ ਕਰਦਾ ਉੱਤੇ ਬਿਰਤੀ ਜੋੜਦਾ ਉਥੇ ਵੀ ਤੂੰ ਹੀ ਹੈ ਇੱਥੇ ਵੀ ਤੂੰ ਹੀ ਹੈ ਉਹ ਮਹਾਰਾਜ ਆਪਣੇ ਚਰਨਾਂ 'ਚ ਮੈਨੂੰ ਨਿਵਾਸ ਦੇ ਦਿਓ